ਪੱਤਰਕਾਰਾਂ ਆ ਮੁੱਖ ਮੰਤਰੀ ਨੇ ਸਵਾਲ ਕੀਤਾ ਕਿ ਚੈਨਟੀ ਦੇ ਕੁਰਸੀਆਂ ਜਿਹੜਾ ਸਮਾਨ ਹੈ ਦਿੱਲੀ ਤੋਂ ਆ ਰਿਹਾ ਤੇ ਮੁੱਖ ਮੰਤਰੀ ਪੱਤਰਕਾਰਾਂ ਦੇ ਪੁੱਟ ਕੇ ਕਿ ਤੁਹਾਡਾ ਕੀ ਇਹ ਨਾ ਇਸ ਤੇ ਦੇਖੋ ਹੈਰਾਨੀ ਦੀ ਗੱਲ ਹੈ ਮੁੱਖ ਮੰਤਰੀ ਪੰਜਾਬ ਦਾ ਤਾਂ ਹੈ ਨਹੀਂ ਸਰਕਾਰ ਤਾਂ ਬਾਹਰੋਂ ਚੱਲੀ ਜਾਂਦੀ ਹੈ ਅਸਲੀ ਮੁੱਖ ਮੰਤਰੀ ਤਾਂ ਕੇਜਰੀ ਵਾਲਾ ਹੈ ਇਹਨੂੰ ਤਾਂ ਪੁੱਛਦਾ ਹੀ ਨਹੀਂ ਮੈਂ ਹੈਰਾਨ ਹੈ ਬੰਦੇ ਦੀ ਇੰਨੀ ਵੀ ਇਹਨੇ ਆਪਣੇ ਆਪ ਨੂੰ ਇੱਜ਼ਤ ਨਹੀਂ ਬਣਾਈ ਕਿ ਲੋਕੀ ਇਹਨੂੰ ਮੁੱਖ ਮੰਤਰੀ ਕਹਿ ਸਕਣ ਇਤਰਾ ਅਮਿਤ ਸ਼ਾਨ ਹੈ ਜਦੋਂ ਹੜਾ ਆਇਆ ਇਹਨਾਂ ਕੋਲ ਰਿਪੋਰਟ ਮੰਗੀ ਸੀ ਇਹ ਰਿਪੋਰਟ ਬਕਿਨ ਹੁੰਦਾ ਕਿ ਥੋੜੀ ਤਿਆਰ ਨਹੀਂ ਹੋਈ ਕੀ ਕਰਨਾ ਚਾਹੁੰਦੇ ਦੇਖੋ ਇੱਕ ਬਹੁਤ ਵੱਡੀ ਇਹਨਾਂ ਦੀ ਕਮੀ ਨਲਾਕੀ ਹੈ ਤੁਸੀਂ ਪੈਸੇ ਮੰਗੋ ਉਹਨਾਂ ਨੇ ਆਪ ਕਿਹਾ ਕਿ ਸਾਨੂੰ ਤਾਂ ਕੁਝ ਮੰਗੇ ਹੀ ਨਹੀਂ ਕੀ ਕੱਲੇ ਨੰਬਰ ਕਹਿਣ ਦਾ ਲੋੜ ਨਹੀਂ ਪੂਰੀ ਰਿਪੋਰਟ ਹੁੰਦੀ ਹੈ ਜਦੋਂ ਵੀ ਕੋਈ ਹੜ੍ਹ ਆਉਂਦੇ ਆ ਨੁਕਸਾਨ ਹੁੰਦਾ ਹੈ ਸਟੇਟ ਗਵਰਨਮੈਂਟ ਪੂਰੀ ਹਰ ਡਿਟੇਲ ਪੇਕੇ ਭੇਜਦੀ ਹੁੰਦੀ ਹੈ ਸਰਕਾਰ ਨੂੰ ਉਹਦੇ ਬੇਸਿਸ ਤੇ ਫਿਰ ਪੈਸਾ ਆਉਂਦਾ ਹੈ ਇਹਨੇ ਅਜੇ ਤੱਕ ਨਹੀਂ ਰਿਪੋਰਟ ਕੀਤੀ ਹੁਣ ਵੀ ਜਿਹੜੀ ਭੇਜੀ ਹੈ 13000 ਕੋਟ ਦੀ ਐਵੇਂ ਬਣਾ ਕੇ ਡਿਟੇਲ ਰਿਪੋਰਟ ਨਹੀਂ ਤਾਈਆਂ ਇਹਨਾਂ ਦੀ ਨਿਲਾਇਕੀ ਕਰਕੇ ਫਲੱਡ ਆਇਆ ਤੇ ਆ ਜਿਹੜਾ ਫਿਰ ਮੁਆਵਜ਼ਾ ਨਹੀਂ ਮਿਲਣਾ ਸੈਂਟਰ ਤੋਂ ਇਹਨਾਂ ਦੀ ਨਿਲਾਇਕੀ ਕਰਕੇ